ਚੌਵੀ ਸਾਲਾ ਨੌਜਵਾਨ ਜੋ ਪੈਦਾ ਤਾਂ ਮੁਸਲਮਾਨ ਹੋਇਆ ਸੀ, ਪਰ ਉਸ ਦੀ ਸ਼ਹੀਦੀ ਇੱਕ ਸਿੱਖ ਦੇ ਰੂਪ ਵਿੱਚ ਹੋਈ। ਇਹ ਕਹਾਣੀ ਹੈ ਸ਼ਹੀਦ ਬਸ਼ੀਰ ਮੁਹੰਮਦ ਦੀ।
ਉਦੋਂ ਪਹਿਲਾਂ ਵੀ ਜਦੋਂ ਦਰਬਾਰ ਸਾਹਿਬ ਤੇ ਅਟੈਕ ਹੋਇਆ, ਉਦੋਂ ਬਾਅਦ ਪਹਿਲਾਂ ਵੀ ਉਹਨੂੰ ਪੁਲਿਸ ਲੈ ਗਈ ਸੀਗੀ ਤੇ ਉਦੋਂ ਬਸ ਮਾੜਾ ਮੋਟਾ ਐਂ ਕਰਕੇ ਛਡਾ ਲਿਆ ਸੀਗਾ। ਉਦੋਂ ਗਿਆਰਵੀਂ ਚ ਪੜ੍ਹਦਾ ਸੀਗਾ। ਉਦੋਂ ਬਾਅਦ ਸਿੱਖੀ ਨਾਲ ਸਾਡਾ ਪਿਆਰ ਹੈ ਬਈ, ਅੱਜ ਵੀ ਕੱਲ੍ਹ ਵੀ, ਤੇ ਭਾਵੇਂ ਮੇਰਾ ਭਰਾ ਸ਼ਹੀਦ ਹੋ ਗਿਆ, ਅਸੀਂ ਹੁਣ ਵੀ ਸਿੱਖੀ ਨਾਲ ਖੜੇ ਹਾਂ। ਤਖਤ ਦਾ ਸਾਨੂੰ ਵੀ ਦੁੱਖ ਹੈ, ਭਰਾ ਨੂੰ ਦੁੱਖ ਸੀ ਤਾਂ ਨਾਲ ਵਿਚਾਰਾ ਤੁਰ ਗਿਆ। ਮੇਰਾ ਭਰਾ ਜੀ ਭਾਈ ਬਸ਼ੀਰ ਮੁਹੰਮਦ ਉਰਫ ਲਛਮਣ ਸਿੰਘ ਬੱਬਰ, ਉਹਨਾਂ ਦੇ ਸਤਾਰਾਂ ਮਈ ਉੱਨੀ ਸੌ ਤਰਾਨਵੇਂ ਦੇ ਵਿੱਚ ਉਹਨਾਂ ਦੀ ਸ਼ਹੀਦੀ ਪਾਈ। ਉਹਨਾਂ ਦੀ ਵਾਈਫ ਵੀ ਉਹਨਾਂ ਦੇ ਨਾਲ ਹੀ ਸ਼ਹੀਦ ਹੋਈ ਹੈ ਤੇ ਪੇਟ 'ਚ ਬੱਚਾ ਸੀਗਾ। ਮੇਰੇ ਹਸਬੈਂਡ ਉਹ ਨੱਬੇ 'ਚ ਲੈ ਗਏ ਸੀ, ਮੁੜ ਕੇ ਉਹਨਾਂ ਦਾ ਵਿਚਾਰਿਆਂ ਦਾ ਸਾਨੂੰ ਨਾ ਤਾਂ ਕੋਈ ਪਤਾ ਲੱਗਿਆ ਤੇ ਬਾਅਦ ਦੇ ਵਿੱਚ ਵੀ ਉਹਨਾਂ ਨੂੰ ਸ਼ਹੀਦੀ ਕਰਾਰ ਹੀ ਦਿੱਤਾ। ਮੇਰਾ ਭਰਾ ਪੰਜਾਬ ਪੁਲਿਸ ਦਾ ਵਿੱਚ ਸਿਪਾਹੀ ਸੀਗਾ ਜੀ ਤੇ ਉਮਰ ਉਹਦੀ ਜਦੋਂ ਸ਼ਹੀਦ ਹੋਇਆ ਉਦੋਂ ਚੌਵੀ ਸਾਲ ਦੀ ਸੀ। ਦੇਖੋ, ਮੂਵਮੈਂਟ ਸੀਗੀ, ਮੇਰੀ ਮਾਤਾ ਜੀ ਸੰਨ ਸੰਤਾਲੀ ਵੇਲੇ ਸਰਦਾਰਾਂ ਨੇ ਪਾਲੀ ਸੀ, ਛੋਟੀ ਜਿਹੀ ਇੱਧਰ ਰਹਿ ਗਈ ਸੀ ਰੌਲੇ ਵੇਲੇ। ਇਸ ਕਰਕੇ ਸਾਡਾ ਜਿਹੜਾ ਉਹ ਹੈਗਾ ਵੀ ਸਿੱਖੀ ਨਾਲ ਪਹਿਲੇ ਦਿਨ ਤੋਂ ਹੀ ਪਿਆਰ ਹੈ। ਇੱਕ ਸਿੱਖੀ ਪਰਿਵਾਰ 'ਚ ਪਲੀ ਸੀ, ਇਹਦਾ ਕਰਕੇ ਇਹ ਪੁਲਿਸ 'ਚ ਲੱਗਿਆ ਹੋਇਆ ਸੀ। ਪੁਲਿਸ ਮੁਲਾਜ਼ਮਾਂ ਨੇ ਇਹਨਾਂ ਨੂੰ ਆਪਦਾ ਤਿਆਰ ਕਰਕੇ ਭੇਜ ਦਿੰਦੇ ਸੀਗੇ ਵੀ ਤੁਸੀਂ ਸਿੰਘਾਂ ਨੂੰ ਮਾਰੋ। ਕਿਉਂ ਇੱਕ ਸਿੱਖਾਂ ਨੇ ਮੇਰੀ ਮਾਂ ਪਾਲੀ ਕਰਕੇ ਤੇ ਬੱਚਾ ਫਿਰ ਮੇਰਾ ਭਰਾ ਨੇ ਕਿਹਾ ਵੀ ਨਹੀਂ, ਆਪਾਂ ਸਿੱਖਾਂ ਤੇ ਵਾਰ ਨਹੀਂ ਕਰਦੇਗੇ। ਮੇਰਾ ਭਰਾ ਮੈਨੂੰ ਕਹਿ ਕੇ ਗਿਆ, ਭੈਣੇ ਮੈਂ ਇੱਕ ਸੁੱਖ ਦਾ ਬੱਕਰਾ, ਤੂੰ ਆਪਣੀ ਮਾਂ ਨੂੰ ਸਾਂਭ ਲਈ ਹੁਣ, ਤੇ ਮੈਂ ਤਾਂ ਆਪਣੀ ਮਾਂ ਦਾ ਕਰਜ਼ਾ ਉਤਾਰਨ ਜਾਨਾਗਾ। ਨਹੀਂ ਦੇਖੋ, ਉਹ ਤਾਂ ਉਸ ਟਾਈਮ ਸ਼ਾਇਦ ਲੋਕ ਲੱਗਿਆ ਹੋਇਆ ਸੀਗਾ, ਪੜ੍ਹਦਾ ਸੀਗਾ। ਉਦੋਂ ਪਹਿਲਾਂ ਵੀ ਜਦੋਂ ਦਰਬਾਰ ਸਾਹਿਬ ਤੇ ਅਟੈਕ ਹੋਇਆ, ਉਦੋਂ ਬਾਅਦ ਪਹਿਲਾਂ ਵੀ ਉਹਨੂੰ ਪੁਲਿਸ ਲੈ ਗਈ ਸੀਗੀ ਤੇ ਉਦੋਂ ਬਸ ਮਾੜਾ ਮੋਟਾ ਐਂ ਕਰਕੇ ਛਡਾ ਲਿਆ ਸੀਗਾ। ਉਦੋਂ ਗਿਆਰਵੀਂ ਚ ਪੜ੍ਹਦਾ ਸੀਗਾ। ਉਦੋਂ ਬਾਅਦ ਸਿੱਖੀ ਨਾਲ ਸਾਡਾ ਪਿਆਰ ਹੈ ਬਈ, ਅੱਜ ਵੀ ਕੱਲ੍ਹ ਵੀ, ਤੇ ਭਾਵੇਂ ਮੇਰਾ ਭਰਾ ਸ਼ਹੀਦ ਹੋ ਗਿਆ, ਅਸੀਂ ਹੁਣ ਵੀ ਸਿੱਖੀ ਨਾਲ ਖੜੇ ਹਾਂ। ਤਖਤ ਦਾ ਸਾਨੂੰ ਵੀ ਦੁੱਖ ਹੈ, ਭਰਾ ਨੂੰ ਦੁੱਖ ਸੀ ਤਾਂ ਨਾਲ ਵਿਚਾਰਾ ਤੁਰ ਗਿਆ। ਨਹੀਂ, ਜਦੋਂ ਵੀਰ ਇੱਧਰ ਮੂਵਮੈਂਟ ਦੇ ਵਿੱਚ ਰਿਹਾ, ਜਿਹੜਾ ਜਗੇ ਰਾਮ ਤੀਰਥ ਮੁਕਾਬਲਾ ਹੋਇਆ ਉਹਦੇ ਵਿੱਚੋਂ ਵੀਰ ਸਫਲ ਹੋ ਗਿਆ ਸੀਗਾ। ਫਿਰ ਜਿੱਥੇ ਵੀ ਹੁੰਦਾ ਸੀਗਾ ਉੱਥੋਂ ਇਹ ਏਰੀਆ ਕਮਾਂਡਰ ਸੀਗਾ ਇੱਧਰਲਾ, ਜਿੱਥੇ ਵੀ ਉਹ ਹੁੰਦਾ ਸੀ ਜ਼ਿੰਮੇਵਾਰੀਆਂ ਲੈਣੀਆਂ ਪੈਂਦੀਆਂ ਸੀ। ਜਦੋਂ ਜੋ ਸ਼ਹੀਦ ਪਾਲਾ ਹੋ ਸ਼ਹੀਦ ਹੋ ਗਿਆ ਸੀ, ਉਦੋਂ ਬਾਅਦ ਇਹ ਏਰੀਆ ਕਮਾਂਡਰ ਸੀਗਾ। ਬਾਅਦ ਦੇ ਵਿੱਚ ਨੱਬੇ ਦੇ ਵਿੱਚ ਆ ਕੇ ਜਦੋਂ ਮੂਵਮੈਂਟ ਜਮਾ ਖਤਮ ਹੋ ਗਈ, ਇਹ ਫਿਰ ਕਲਕੱਤੇ ਵਗ ਗਿਆ। ਕਲਕੱਤੇ ਜਾ ਕੇ ਇਹਦੇ ਨਾਲ ਦੇ ਨੇ ਫਿਰ ਉੱਥੇ ਜਾ ਕੇ ਇਹਨਾਂ ਨੂੰ ਪੁਲਿਸ ਨੂੰ ਇੱਧਰੋਂ ਪੁਲਿਸ ਲਿਜਾ ਕੇ ਉੱਤੇ ਵਾਰ ਕਰਤਾ। ਉਦੋਂ ਉਹਦੀ ਉਮਰ ਸੀਗੀ ਚੌਵੀ ਸਾਲ ਦੀ। ਉਹਦੀ ਘਰਵਾਲੀ ਦੇ ਪੇਟ 'ਚ ਬੱਚਾ ਸੀ ਵਿਚਾਰੀ ਦੇ, ਦੋਨੇ ਉੱਥੇ ਸ਼ਹੀਦ ਕਰਕੇ ਤੇ ਪੁਲਿਸ ਚੱਕ ਕੇ ਵਿਚਾਰਿਆਂ ਨੂੰ ਪਤਾ ਕੋਈ ਤਾਂ ਕਹਿੰਦਾ ਇੱਧਰ ਲੈ ਕੇ ਆਏ ਨੇ ਵੀ ਕਿਸੇ ਨਹਿਰ 'ਚ ਸਿੱਟੇ ਨੇਗੇ। ਉਸ ਦਾ ਉਦੋਂ ਬਾਅਦ ਇੱਕ ਡਾਕਟਰ ਵੀ।